ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਫੇਲੋਕੇ, ਤਹਿਸੀਲ ਖਡੂਰ ਸਾਹਿਬ ਤੇ ਜ਼ਿਲ੍ਹਾ ਤਰਨ ਤਾਰਨ ਸਾਹਿਬ। ਭਾਊ ਕਾਬਲ ਸੋਹਣਾ ਦੇ ਆਏ ਆ, ਘਰੇਲੂ ਮੈਂਹ ਵਿਕਾਊ ਆ ਜੀ ਇਹਨਾਂ ਕੋਲ। ਤੇ ਆਜੋ ਆਪਾਂ ਕਰਦੇ ਹਾਂ ਇਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੋ?
ਹਾਂਜੀ।
ਤੇ ਇੱਕ ਹੀ ਪਸ਼ੂ ਆਪਣਾ ਘਰੇਲੂ ਹੀ ਆ ਨਾ?
ਹਾਂਜੀ, ਘਰੇਲੂ ਘਰੇਲੂ।
ਘਰੇਲੂ ਪਸ਼ੂ ਹਨਾ। ਤੇ ਦਈਏ ਹਾਂ ਜਾਣਕਾਰੀ ਇਹਦੀ ਮੈਂ। ਕਿੰਨਵੇਂ ਸੂਏ ਜੋ ਇਹ?
ਇਹ ਤੀਜੇ ਸੂਏ ਸੂਣੀ ਹੈ ਜੀ ਐਤਕੀਂ।
ਤੀਜੇ ਸੂਏ।
ਹਾਂਜੀ।
ਤੇ ਕਿੰਨਾ ਦੁੱਧ ਆ ਦੇ ਪਿਛਲੇ ਸੂਏ ਦਾ?
ਪਿਛਲੇ ਸੂਏ 12-13 ਲੀਟਰ ਕੱਢਦੀ ਰਹੀ ਜੀ।
12-13 ਸੀ ਹਨਾ।
ਹਾਂਜੀ।
ਤੇ ਕਰਾਇਓ ਹਾਂ ਚੈੱਕ ਮਾੜੀ ਤੋਰ ਕੇ।
ਪਰਾਂ।
ਲੈ ਆਓ ਜੀ ਭਾਊ।
ਲੋ ਹਟ ਲੋ ਲੋ।
ਤੇ ਕਿੰਨੇ ਕੁ ਦਿਨ ਤੋਂ ਲੈਂਦੀ ਜੋ ਇਹ?
ਇਹ ਹਫਤੇ ਦੇ ਵਿੱਚ ਵਿੱਚ ਸੂਪੂ ਜੀ।
ਹਫਤਾ ਲੈ ਜੂ ਹਨਾ।
ਹਾਂ।
ਆਪਣੀ ਘਰੇਲੂ ਝੋਟੀ ਆ।
ਘਰੇਲੂ ਝੋਟੀ ਘਰ ਦੀ।
ਠੀਕ ਹੈ ਜੀ। ਤੇ ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਜੀ 1.5 ਲੱਖ ਰੁਪਈਆ।
ਅੱਛਾ, ਕੋਈ ਮਾਣ ਤਾਨ ਛੋਟ ਛੱਪਾ?
ਮੌਕੇ ਤੇ ਹੋ ਜਾਊਗਾ ਜੀ 2-2.5 ਹਜ਼ਾਰ ਦਾ।
ਅੱਛਾ, 2-2.5 ਹਜ਼ਾਰ।
ਹਾਂਜੀ।
ਠੀਕ ਹੈ ਜੀ। ਭਾਊ ਜੀ ਫਿਰ ਐਡਰੈਸ ਦੱਸਿਓ ਆਪਣਾ।
ਕਾਬਲ ਸਿੰਘ ਫੌਜੀ, ਪਿੰਡ ਫੇਲੋਕੇ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਠੀਕ ਹੈ ਜੀ। ਤੇ ਲਾਗੇ ਆਪਣੇ ਕੀ ਨੌਸ਼ਹਿਰਾ ਪੰਨੂਆਂ?
ਨੌਸ਼ਹਿਰਾ ਪੰਨੂਆਂ ਟੋਟੀਆਂ।
ਹਾਂਜੀ, ਨੌਸ਼ਹਿਰਾ ਪੰਨੂਆਂ ਤੋਂ 3-4 ਕਿਲੋਮੀਟਰ ਹੀ ਹੈ ਨਾ ਪੈਂਦਾ?
ਆ 4 ਕਿਲੋਮੀਟਰ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਆਪਣਾ ਇੱਕ ਵਾਰੀ ਦੱਸ ਦਿਓ ਜਿਹੜੇ ਭਰਾ।
94646 60537।
ਹਾਂਜੀ, ਦੁਬਾਰਾ ਇੱਕ ਵਾਰੀ ਬੋਲ ਦਿਓ।
94646 60537।
ਠੀਕ ਹੈ ਜੀ, ਠੀਕ ਹੈ। ਦੋਸਤੋ, ਇਹ ਹੀ ਕੋਈ ਅੱਜ ਦੇ ਪਸ਼ੂ ਆਪਣੇ Thatha Dairy Farm ਦੀ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਤੁਹਾਡਾ।